ਹਾਂ, ਧੰਨ ਗੁਰੂ ਰਾਮਦਾਸ ਜੀ। ਕਰੋ ਬਾਬਾ ਜੀ, ਧੰਨ ਗੁਰੂ ਰਾਮਦਾਸ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ, ਠੀਕ ਹੋ? ਆਏ ਓਏ ਵਾਹਿਗੁਰੂ। ਤੇ ਬਾਬੇ, ਕਿੰਨੇ ਦਾ ਹੈ?
ਇਹ 30 ਦਾ ਜੀ।
30 ਰੁਪਏ ਦਾ?
ਹਾਂਜੀ।
20 ਦਾ ਨਹੀਂ?
ਹਾਂਜੀ।
20 ਦਾ?
ਨਹੀਂ ਨਹੀਂ, ਵਧੀਆ।
ਹੈ?
ਨਹੀਂ ਨਹੀਂ।
ਅੱਛਾ।
ਹਾਂ, ਥਾਂ ਲੈ ਆਈਦੇ ਆ।
ਅੱਛਾ।
ਕੱਟ ਕੱਟ ਕੇ ਫਿਰ ਆਪ ਸੀ ਦਾ।
ਕਿੰਨੀ ਕੁ ਕਮਾ ਲੈਂਦੇ ਰੋਜ਼?
ਉਹ ਇਦਾਂ ਹੀ ਆ, ਇਹਦੇ ਗਾਹਕ ਦੇ ਸਿਰ ਤੇ ਆ।
ਫਿਰ ਵੀ 100, 150?
100, ਕੋਈ 150 ਬਣ ਗਿਆ, ਕਦੇ 100 ਬਣ ਗਿਆ, ਇਹਦੇ ਗਾਹਕ ਦੇ ਸਿਰ ਤੇ। ਹੁਣ ਮੈਨੂੰ ਘੰਟਾ ਹੋ ਗਿਆ ਇੱਥੇ ਬੈਠੇ ਨੂੰ ਤੇ।
ਤੇ ਹੁਣ ਕਿੰਨੇ ਕਮਾਏ?
ਇੱਕੋ ਵੇਖੀ ਸਾਰੀ।
30 ਰੁਪਏ।
ਇੱਕੋ ਵੇਖੀ ਸਾਰੀ।
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ।
ਇਹ ਗਾਹਕ ਦੇ ਸਿਰ ਤੇ ਆ।
ਹਾਂ ਹਾਂ ਹਾਂ।
ਹਾਂ।
ਚਲੋ ਬਾਬਾ ਜੀ, ਨੰਬਰ ਕਿੰਨਾ ਪੈਰ ਦਾ ਕਿ ਤੁਹਾਡੇ?
ਮੇਰਾ ਸੋਖਿਆ।
ਹੂੰ। ਕਿੰਨਾ ਦੱਸੋ, ਕਿੰਨਾ? 8 ਕਿ 9?
ਮੇਰਾ 9 ਆ।
9। 9 ਨੰਬਰ ਹੈਗਾ ਆਪਣੇ ਕੋਲ, ਦੇ ਯਾਰ। ਬਾਬੇ ਏਦਾਂ ਵਾ ਕਿ ਤੁਹਾਡੇ ਨਾ ਬੂਟ ਹੈਗੇ ਆ ਪੁਰਾਣੇ ਜਿਹੇ ਲੱਗਣ ਦੇ ਆ, ਦਿਖਾਇਓ।
ਹਾਂਜੀ। ਹਾਂ।
ਆਹ ਲਓ, ਤੁਹਾਨੂੰ ਕਿੰਨੇ ਵਜੇ ਬੂਟ ਦਈਏ? ਉਹ ਨਹੀਂ ਨਹੀਂ, ਬੂਟਾਂ ਦਾ ਕੰਮ ਸਾਡਾ, ਬੂਟਾਂ ਦਾ ਕੰਮ ਆ, ਦੇ ਦੇਣੇ ਹੁੰਦੇ ਆਪਾਂ। ਕੋਈ ਦੁਕਾਨ ਆਪਣੀ।
ਦੁਕਾਨ ਹੈ?
ਲੋ ਪਿਆਰਿਓ, ਵੇਖੋ ਪਾ ਕੇ ਆਂਦਾ, ਲਓ ਉਹਨੂੰ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਬਹੁਤ ਸੋਹਣਾ ਵਾ। ਇੱਧਰਲੇ ਪੈਰ ਕਿ ਉੱਧਰਲੇ ਪੈਰ ਦਾ?
ਹਾਂਜੀ।
ਪਰਲੇ ਪੈਰ ਦਾ, ਇੱਧਰ ਦਾ ਨਾ। ਆਹ ਪਾਓ, ਇਹ ਚ ਪਾਓ, ਇਹ ਚ। ਧੰਨ ਗੁਰੂ ਰਾਮਦਾਸ ਜੀ,
ਹਾਂ,
ਵਾਹਿਗੁਰੂ।
ਹੈਗਾ ਵੀ ਫੋਮ ਵਾਲਾ ਪਰ।
ਵਧੀਆ।
ਕੀ ਕਰੀ ਹੁਣ ਮਾਤੜ ਬੰਦੇ, ਟਾਈਮ ਪਾਸ ਤੇ ਕਰਨਾ ਹੀ ਆ।
ਪਾਓ ਪਾਓ। ਹੈਂ? ਉਹ ਨਹੀਂ ਬਾਬਾ ਜੀ, ਤੁਸੀਂ ਮਾਤੜ ਨਹੀਂ, ਤੁਹਾਡੇ ਨਾਲ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ। ਸਾਡੇ ਕੋਲ ਨੋਟ ਆ, ਤੁਹਾਡੇ ਕੋਲ ਓਟ ਆ, ਗੁਰੂ ਰਾਮਦਾਸ ਪਾਤਸ਼ਾਹ ਜੀ। ਕਿਉਂ ਲਾਲੀ ਭਾਜੀ, ਠੀਕ ਹੈ ਨਾ? ਹਾਂ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ।
ਕਡਾਲਾਂ ਪੈ ਜਾਂਦੀਆਂ।
ਕੋਈ ਨਹੀਂ, ਕੋਈ ਨਹੀਂ ਬਾਬਾ ਜੀ, ਅੱਜ ਤਾਂ ਨਾਲ ਦੀ ਨੇ ਕਹਿਣਾ ਕਿੱਥੋਂ ਆਇਆ, ਇਹ ਲੜਨਾ ਪਵੇ ਕਿਤੇ। ਹੈਂ ਆਇਆ।
ਅੱਛਾ, ਗਰਗਾਬੀ ਹੈ ਨਾ ਇਹ?
ਗਰਗਾਬੀ ਆ, ਵਾਂਡੇ ਵੰਡੇ ਜਾਣਾ ਸੀ ਬਾਬਾ।
ਤੁਹਾਨੂੰ ਮਹਾਰਾਜ ਦੇ ਪਤਾ ਨਹੀਂ ਕਿੰਨਾ ਕੁ ਦੇਣਾ ਜੋ।
ਅੱਛਾ।
ਮੇਰੀ ਗਰਗਾਬੀ ਹੈਗੀ ਸੀ, ਉਹ ਹੋ ਗਈ ਖਰਾਬ
ਅੱਛਾ, ਤੇ ਲੋੜ ਹੈਗੀ ਸੀ।
ਤੇ ਲੋੜ ਹੈਗੀ। ਉਹਨੂੰ ਪਤਾ ਕੀ ਹੋਇਆ?
ਹਾਂ।
ਉਹ ਨਾ ਸਾਰੀ ਉੱਧੜ ਗਈ ਘੇਰੇ ਘੇਰੇ, ਉੱਧੜ ਗਈ ਸੀ।
ਵਾਹਿਗੁਰੂ ਵਾਹਿਗੁਰੂ।
ਉਹ ਦੂਜੀ ਜਿਹਨੂੰ ਲਾਈ ਹੁੰਦੀ ਆ ਆਪਾਂ ਹੈ।
ਅੱਛਾ। ਤੇ ਤੁਸੀਂ ਸੋਚਦੇ ਪਏ ਸੀ ਹੈ ਕਿ ਲੈਣੀ ਆ, ਤੇ ਮਹਾਰਾਜ ਨੇ ਦੇ ਦਿੱਤੀ ਆ।
ਹਾਂ, ਫੇਰ ਉਹ 500-600 ਘੱਟ ਨਹੀਂ ਹੁੰਦੀ।
ਓ ਬਾਬਾ ਜੀ,
ਇੱਕ ਵਾਰੀ ਕਹਿ ਕੇ ਨਾ।
ਓਕੇ ਆ, ਜੋ ਸੋਚਿਆ ਮਹਾਰਾਜ ਨੇ ਦੇਤਾ।
ਓਕੇ ਓਕੇ, ਮਹਾਰਾਜ ਤੁਹਾਨੂੰ ਜ਼ਿਆਦਾ ਦੇ ਦੇਤਾ ਦੇਤਾ।
ਪਹਿਲੀ ਖਰਾਬ ਹੋ ਗਈ।
ਮਹਾਰਾਜ ਵਾਲਾ ਉਹ ਨਾ ਘਰੇ ਪਈ ਆ, ਉੱਧੜੀ ਆ।
ਅੱਛਾ।
ਤੇ ਮੈਂ ਮੁੰਡੇ ਦੀ ਜਦੋਂ ਤੇ ਵਾਂਢੇ ਜਾਂਦਾ ਨਾ, ਮੁੰਡੇ ਦੀ ਮੰਗ ਕੇ ਖੜਦਾ।
ਹਾਂ, ਮੁੰਡੇ ਦੀ ਮੰਗ ਕੇ ਖੜਦੇ ਸੀ।
ਆਹੋ।
ਗੁਰੂ ਰਾਮਦਾਸ, ਬਹੁਤ ਸੋਹਣੀ ਗੀਤ ਬਾਬਾ ਜੀ। ਆਹ ਫੜੋ, ਆਹ ਹੁਣ ਪਾ ਲਓ ਬੈਗ 'ਚ।
ਇਹ ਕੋਈ ਨਹੀਂ, ਤੁਸੀਂ ਰਹਿਣ ਦਿਓ।
ਉਹ ਨਹੀਂ ਨਹੀਂ, ਕੋਈ ਨਹੀਂ, ਪਾ ਲਓ ਰਾਹੁਲ, ਪਾ ਯਾਰ, ਬੈਗ 'ਚ ਪਾ ਦੇ। ਆਹ ਪਾ ਲਓ ਆਪਣੀ। ਬਸ ਹੀ ਬਸ, ਇੱਕ ਧੰਨਵਾਦ ਪਿਆਰਿਓ, ਫਿਰ ਸਹੀ ਫਿਰ।
ਇਹ ਆਪਣਾ ਪਿੰਡ ਕਿਹੜਾ ਜੀ?
ਹਾਂਜੀ, ਪਿੰਡ ਮੇਰਾ ਗੁਰੂ ਰਾਮਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਗੁਰੂ ਰਾਮਦਾਸ ਦਾ ਘਰ।
ਅੱਛਾ ਅੱਛਾ ਅੱਛਾ।
ਚਲੋ ਠੀਕ ਹੈ ਪਿਆਰਿਓ, ਤੇ ਸਾਨੂੰ ਕੁਛ ਨਹੀਂ ਚਾਹੀਦਾ ਸੀ, ਅਸੀਂ ਤਾਂ ਵੈਸੇ ਤੁਹਾਨੂੰ ਵੇਖ ਕੇ ਮੁੜ ਕੇ ਆਏ ਹਾਂ।
ਮਹਾਰਾਜ ਤੁਹਾਨੂੰ ਅੱਛਾ, ਮੈਂ ਨਹੀਂ ਵੇਖਿਆ ਤੁਹਾਨੂੰ, ਗਾੜੀ ਮੁੜ ਕੇ ਆਏ ਤੁਸੀਂ।
ਹਾਂ, ਵੇਖ ਕੇ ਮੁੜ ਕੇ ਆਏ। ਚਲੋ ਠੀਕ ਹੈ ਜੀ, ਧੰਨਵਾਦ। ਓਕੇ ਜੀ।
ਤੁਹਾਨੂੰ।